ਪਤੀ ਨੂੰ ਮਾਰਨ ਵਾਲੀ ਪਤਨੀ ਦੇ ਮਾਪੇ ਲਗਾਤਾਰ ਆ ਕੇ ਆਪਣੀਆਂ ਸਫਾਈਆਂ ਦੇ ਰਹੇ ਆ, ਕਿਉਂਕਿ ਲੋਕਾਂ ਨੇ ਰੁਪਿੰਦਰ ਦੀ ਕਰਤੂਤ ਤੋਂ ਬਾਅਦ ਨਿਸ਼ਾਨਾ ਸਿੱਧਾ ਉਹਦੇ ਮਾਪਿਆਂ ਵੱਲ ਜਿਹੜਾ ਘੁਮਾਇਆ ਸੀ, ਕਿਉਂਕਿ ਲੋਕਾਂ ਨੂੰ ਇੰਨਾ ਗੁੱਸਾ ਸੀ, ਰੋਹ ਸੀ ਕਿ ਉਹਨਾਂ ਨੇ sukhanwala ਪਿੰਡ ਛੱਡਣ ਲਈ ਆਖ ਦਿੱਤਾ ਸੀ ਰੁਪਿੰਦਰ ਦੇ ਮਾਪਿਆਂ ਨੂੰ। ਕਿਉਂਕਿ ਤੁਸੀਂ ਸਮਝਦੇ ਆ ਚਾਚੇ ਤਾਇਆਂ ਨੂੰ, ਉਹਨਾਂ ਦੇ ਆਂਢ ਗੁਆਂਢ ਨੂੰ ਗੁਰਵਿੰਦਰ ਦੇ ਨਾਲ ਜੋ ਵਰਤਦੇ ਸੀ ਕਿ ਐਡਾ ਸ਼ਰੀਫ ਮੁੰਡਾ ਤੇ ਸਾਡੇ ਪਿੰਡ ਦੇ ਮੁੰਡੇ ਨੂੰ ਹੀ ਇਸ ਤਰੀਕੇ ਦੇ ਨਾਲ ਇਹਨਾਂ ਦੀ ਧੀ ਨੇ ਇੰਨੀ ਬੇਕਿਰਕੀ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਤੇ ਸਾਡੇ ਕੀ ਲੱਗਦੇ ਆ, ਉਹਨਾਂ ਦਾ ਗੁੱਸਾ ਜਾਇਜ਼ ਸੀ। ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਰੁਪਿੰਦਰ ਨੇ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਉਹਨੇ ਆਪਣੇ ਮਾਂ-ਪਿਓ ਨੂੰ ਬੁਲਾਇਆ ਸੀ। ਉਹਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਉਹ ਮੇਰੇ ਪ੍ਰਤੀ ਥੋੜੇ ਜਿਹੇ ਨਰਮ ਹੋਣਗੇ। ਉਹਨੂੰ ਸ਼ਹਿ ਸੀ, ਸ਼ਹਿ ਮੀਨਸ ਇਹ ਨਹੀਂ ਅਸੀਂ ਕਹਿੰਦੇ ਕਿ ਕਤਲ ਦੀ ਸ਼ਹਿ ਸੀ, ਉਹਨੂੰ ਲੱਗਦਾ ਸੀ ਕਿ ਉਹ ਮੇਰੇ ਤੇ ਸ਼ੱਕ ਨਹੀਂ ਕਰਨਗੇ ਜਾਂ ਫਿਰ ਉਹਨਾਂ ਦੇ ਦਿਮਾਗ 'ਚ ਹੀ ਨਹੀਂ ਆਊਗੀ ਕਿ ਰੁਪਿੰਦਰ ਐਡੀ ਵਾਰਦਾਤ ਨੂੰ ਅੰਜਾਮ ਦੇ ਦੂਗੀ। ਇਸ ਕਰਕੇ ਉਹਨੇ ਜਿਹੜਾ ਆਪਦੇ ਮਾਂ-ਪਿਓ ਨੂੰ ਹੀ ਪਹਿਲਾਂ ਕਾਲ ਕੀਤੀ ਸੀ। ਹੁਣ ਜਿਹੜੀ ਸਭ ਤੋਂ ਵੱਡੀ ਗੱਲ ਸਾਹਮਣੇ ਆਈ ਆ, ਉਹ ਗੱਲ ਇਹ ਸਾਹਮਣੇ ਆਈ ਆ ਕਿ ਰੁਪਿੰਦਰ ਦਾ ਜਿੱਥੇ ਪਰਿਵਾਰ ਤਸੱਲੀਆਂ ਦੇ ਰਿਹਾ, ਇਹ ਗੱਲ ਆਖ ਰਿਹਾ ਕਿ ਸਾਡਾ ਕੁੜੀ ਦੇ ਨਾਲ ਕੋਈ ਵਾਹ ਵਾਸਤਾ ਨਹੀਂ, ਕੁੜੀ ਸਾਡੇ ਵੱਲੋਂ ਮਰ ਗਈ, ਬੇਦਖਲ ਆ, ਉਹਦਾ ਪਿਓ ਕਹਿ ਰਿਹਾ, ਉਹਦੇ ਚਾਚੇ ਤਾਏ ਕਹਿ ਰਹੇ ਸੀ, ਉੱਥੇ ਹੀ ਉਹਨਾਂ ਦੇ ਪਿੰਡ ਦੇ ਕਈ ਮੋਹਤਬਾਰ ਕਹਿ ਰਹੇ ਸੀ, ਉੱਥੇ ਹੀ ਉਹ ਕਿਤੇ ਨਾ ਕਿਤੇ ਕਹਿੰਦੇ ਸੀ ਕਿ ਕੁੜੀ ਦੇ ਨਾਲੋਂ ਵੱਡਾ ਦੋਸ਼ ਉਹਦੇ ਪ੍ਰੇਮੀ ਦਾ, ਹਰਕਮਲਪ੍ਰੀਤ ਸਿੰਘ ਦਾ, ਉਹਦੇ ਉੱਤੇ ਸਾਰੀ ਗੱਲ ਸੁੱਟ ਰਹੇ ਸੀ। ਪਰ ਰੁਪਿੰਦਰ ਨੇ ਪੁਲਿਸ ਦੀ ਕਸਟਡੀ ਦੇ ਵਿੱਚ ਇਹ ਗੱਲ ਮੰਨੀ ਸੀ। ਕੀ ਗੱਲ ਮੰਨੀ ਸੀ? ਕਿ ਮੈਂ ਬਾਹਾਂ ਫੜੀਆਂ ਸੀ ਗੁਰਵਿੰਦਰ ਦੀਆਂ, ਤੇ ਜਿਹੜਾ ਕਹਿੰਦੀ ਮੇਰਾ ਪ੍ਰੇਮੀ ਸੀ ਹਰਕਮਲਪ੍ਰੀਤ ਸਿੰਘ ਬੱਲੂਆਣੇ ਵਾਲਾ, ਉਹਨੇ ਸਿਰ ਫੜ ਫੜ ਕੇ ਜਿਹੜਾ ਮਾਰਿਆ ਸੀ ਉਹ ਮੁੰਡੇ ਗੁਰਵਿੰਦਰ ਦਾ। ਇਸ ਕਰਕੇ ਬਰਾਬਰ ਦੀ ਜਿਹੜੀ ਭਾਗੀਦਾਰ ਸੀ ਇਹ। ਪਰ ਇੱਕ ਗੱਲ ਹੋਰ ਜਿਹੜੀ ਸਾਹਮਣੇ ਆਈ ਸੀ ਉਹ ਇਹ ਸੀ ਕਿ ਜਿਹੜਾ ਹਰਕਮਲਪ੍ਰੀਤ ਸਿੰਘ ਆ, ਉਹਦੀ ਤਾਂ ਪਹਿਲਾਂ ਕੋਈ ਕੇਸ ਦੇ ਵਿੱਚ ਐਂਟਰੀ ਹੈ ਨਹੀਂ ਸੀ, ਕਿਉਂਕਿ ਰੁਪਿੰਦਰ ਨੇ ਖੁਦ ਇਹ ਜ਼ਿੰਮੇਵਾਰੀ ਚੁੱਕੀ ਸੀ ਗੁਰਵਿੰਦਰ ਨੂੰ ਜਿਹੜਾ ਚਿੱਟੇ ਦਾ ਇੰਜੈਕਟ ਲਾ ਕੇ ਉਹਨੂੰ ਮੌਤ ਦੇ ਘਾਟ ਉਤਾਰਨ ਦੀ। ਉਹਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਮੈਂ ਚਿੱਟੇ ਦਾ ਭਰਿਆ ਇੰਜੈਕਟ ਉਹਨੂੰ ਕਰ ਦੂੰਗੀ, ਉਸ ਤੋਂ ਬਾਅਦ ਓਵਰਡੋਜ਼ ਦੇ ਨਾਲ ਗੁਰਵਿੰਦਰ ਦੀ ਜਿਹੜੀ ਮੌਤ ਹੋ ਜੂਗੀ, ਲੋਕ ਸਾਰੇ ਇਹ ਸਮਝਣਗੇ ਕਿ ਗੁਰਵਿੰਦਰ ਚਿੱਟਾ ਲੈਂਦਾ ਸੀ, ਉਹਦੀ ਓਵਰਡੋਜ਼ ਨਾਲ ਮੌਤ ਹੋ ਗਈ, ਮੇਰੇ ਤੇ ਕਿਸੇ ਦਾ ਸ਼ੱਕ ਨਹੀਂ ਜਾਣਾ, ਪੋਸਟਮਾਰਟਮ ਦੇ ਵਿੱਚ ਵੀ ਚਿੱਟਾ ਆ ਜਾਊਗਾ ਤੇ ਮੈਂ ਜਿਹੜਾ ਬਾਅਦ ਦੇ ਵਿੱਚ ਆਪਦੀ ਜਿਹੜੀ ਮਨਮਰਜ਼ੀ ਕਰੂੰਗੀ, ਆਪਦੀਆਂ ਅਯਾਸ਼ੀਆਂ ਕਰੂੰਗੀ, ਆਪਦੇ ਪ੍ਰੇਮੀ ਨਾਲ ਰਹੂੰਗੀ। ਪਰ ਪਰਮਾਤਮਾ ਨੇ ਕਿਤੇ ਨਾ ਕਿਤੇ ਸਤੋਂ ਮਿਤੋਂ ਰੱਖ ਲਈ, ਗੁਰਵਿੰਦਰ ਦੀ ਜਿਹੜੀ ਅੱਖ ਖੁੱਲ ਗਈ। ਉਸ ਤੋਂ ਬਾਅਦ ਹੀ ਕੇਸ ਦੇ ਵਿੱਚ ਇਹ ਬੁਲਾਉਂਦੀ ਆ ਸੁੱਖਣ ਵਾਲੇ ਵਾਲੇ ਮੁੰਡੇ ਨੂੰ, ਸੁੱਖਣ ਵਾਲੇ ਵਾਲੇ ਮੁੰਡੇ ਨੂੰ ਬੁਲਾ, ਸੁੱਖਣ ਵਾਲੇ ਵਾਲੇ ਮੁੰਡੇ ਨੂੰ ਨਹੀਂ, ਫੇਰ ਇਹ ਬੁਲਾਉਂਦੀ ਆ ਹਰਕਮਲਪ੍ਰੀਤ ਸਿੰਘ ਨੂੰ ਸੁੱਖਣ ਵਾਲੇ ਪਿੰਡ ਦੇ ਵਿੱਚ। ਸੁੱਖਣ ਵਾਲੇ ਪਿੰਡ ਦੇ ਵਿੱਚ ਹਰਕਮਲਪ੍ਰੀਤ ਸਿੰਘ ਨੂੰ ਬੁਲਾ ਕੇ ਫੇਰ ਇਹ ਸਭ ਤੋਂ ਜਿਹੜੀ ਘਿਨਾਉਣੀ ਹਰਕਤ ਕਰਨੀ ਸ਼ੁਰੂ ਕਰਦੀ ਆ। ਫੇਰ ਉਹਨੂੰ ਜਿਹੜਾ ਕੁੱਟਮਾਰ ਕਰਕੇ ਗੁਰਵਿੰਦਰ ਦੀ, ਉਹਦਾ ਸਿਰ ਮਾਰ-ਮਾਰ ਕੇ ਫੇਰ ਇਹ ਮੌਤ ਦੇ ਘਾਟ ਇਹ ਤੇ ਇਹਦਾ ਪ੍ਰੇਮੀ ਹਰਕਮਲਪ੍ਰੀਤ ਸਿੰਘ ਇਹ ਦੋਵੇਂ ਉਤਾਰਦੇ ਆ। ਪਹਿਲਾਂ ਜਿੱਥੇ ਰੁਪਿੰਦਰ ਦੇ ਬਾਪ ਨੇ ਆ ਕੇ ਇਹ ਗੱਲ ਆਖੀ ਕਿ ਮੇਰਾ ਪੁੱਤਾਂ ਵਰਗਾ ਜਵਾਈ ਸੀ, ਕਿਹੜੇ ਆ ਉਹ ਲੋਕ ਜਿਹੜੇ ਜਵਾਈ ਦਾ ਜਿਹੜਾ ਆਪਣੇ ਘਰੇ ਸੱਥਰ ਵਿਛਾਉਂਦੇ ਆ, ਸਾਨੂੰ ਪਿੰਡੋਂ ਕੱਢਤਾ ਸੀ ਪਰ ਅਸੀਂ 7 ਦਿਨ ਆਪਦੇ ਜਵਾਈ ਦਾ ਸੱਥਰ ਘਰੇ ਵਿਛਾਈ ਰੱਖਿਆ, ਅਸੀਂ ਬਿਸਤਰਿਆਂ ਤੇ ਨਹੀਂ ਸੌਏ, ਜਿੰਨੇ ਭੋਗ ਪਿਆ ਗੁਰਵਿੰਦਰ ਦਾ ਅਸੀਂ ਉਹਦੇ ਜਿਹੜਾ ਸੱਥਰ ਚੱਕਿਆ, ਸਾਡੇ ਘਰੇ ਵੀ ਭੈਣ ਭਰਾ ਬੈਠਣ ਆਉਂਦੇ ਸੀ। ਪਰ ਇਹ ਗੱਲ ਵੀ ਤੁਸੀਂ ਵੇਖੋ ਕਿ ਕੁਲਦੀਪ ਸਿੰਘ ਜਿਹੜਾ ਗੁਰਵਿੰਦਰ ਸਿੰਘ ਦਾ ਬਾਪ ਸੀ, ਉਹ ਚਾਹੁੰਦਾ, ਜੇਕਰ ਉਹ ਚਾਹੁੰਦਾ ਤੇ ਜਿਵੇਂ ਆਮ ਆਪਾਂ ਕੇਸਾਂ ਦੇ ਵਿੱਚ ਵੇਖਦੇ ਆ, ਜੇਕਰ ਇਹ ਅਜਿਹੀ ਕੋਈ ਘਟਨਾ ਵਾਪਰ ਜੇ ਮੁੰਡੇ ਵੱਲੋਂ ਜਾਂ ਕੁੜੀ ਵੱਲੋਂ, ਫਿਰ ਉਹ ਸਾਰਿਆਂ ਨੂੰ ਵਿੱਚ ਨੂੜ ਦਿੰਦੇ ਆ ਕਿਉਂਕਿ ਖੁੱਲਾ ਕੇਸ ਸੀ। ਪਰ ਕੁਲਦੀਪ ਸਿੰਘ ਨੇ ਜ਼ੋਰ ਨਹੀਂ ਪਾਇਆ। ਉਹ ਕਹਿੰਦਾ ਜੇ ਕੋਈ ਦੋਸ਼ੀ ਆ ਉਹ ਬਖਸ਼ਿਆ ਨਾ ਜਾਵੇ, ਨਿਰਦੋਸ਼ ਕੋਈ ਇਸ ਕੇਸ ਦੇ ਵਿੱਚ ਜਿਹੜਾ ਬੰਨਿਆ ਨਾ ਜਾਵੇ। ਇਸ ਕਰਕੇ ਉਹਨੇ ਨਹੀਂ ਇਹ ਗੱਲ ਆਖੀ ਕਿ ਇਹਦੇ ਮਾਪਿਆਂ ਨੂੰ ਵੀ ਵਿੱਚ ਰੱਖੋ, ਪਰ ਹੁਣ ਉਹਦੇ ਮਾਪਿਓ ਉਹਦੇ ਲਈ ਜਿਹੜਾ ਚੈਲੰਜ ਨਾ ਬਣ ਜਾਣ, ਕਿਉਂਕਿ ਰੁਪਿੰਦਰ ਦੀ ਜਿਹੜੀ ਪੈਰਵਾਈ ਕਰਨ ਵਾਸਤੇ ਜੇਕਰ ਉਹਦਾ ਮਾਪਿਓ ਇਹ ਕਹਿ ਦਿੰਦਾ ਕਿ ਸਾਡੀ ਰੁਪਿੰਦਰ ਦੇ ਨਾਲ ਕੋਈ ਜਿਹੜੀ ਗੱਲਬਾਤ ਨਹੀਂ, ਅਸੀਂ ਉਹਦੇ ਪਿੱਛੇ ਨਹੀਂ ਜਾਣਾ, ਉਹ ਆਪਦੀ ਇਹ ਗੱਲ ਦੇ ਉੱਤੇ ਕਾਇਮ ਰਹਿਣ, ਤਾਂ ਰੁਪਿੰਦਰ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕਦੀ ਹੈ। ਕਿਉਂਕਿ ਫਿਰ ਨਾ ਤਾਂ ਉਹਦੇ ਕੋਲੇ ਕੋਈ ਚੋਟੀ ਦਾ ਵਕੀਲ ਹੋਊਗਾ, ਨਾ ਉਹਦੇ ਕੋਲੇ ਕੋਈ ਬੇਲ ਐਪਲੀਕੇਸ਼ਨ ਲਾਉਣ ਵਾਸਤੇ ਕੋਈ ਉਹਨੂੰ ਜਿਹੜਾ ਰਾਹ ਲੱਭੂਗਾ। ਪਰ ਜੇਕਰ ਜਿਵੇਂ VIP ਸਹੂਲਤਾਂ ਵਾਲੀ ਗੱਲ ਆਈ ਸੀ, ਜਿਵੇਂ ਲੋਕ ਕਹਿ ਰਹੇ ਆ, ਜਿਵੇਂ ਇੱਕ ਬਹੁਤ ਹੀ ਉੱਘਿਆ ਵਕੀਲ ਉਹ ਕਹਿੰਦਾ ਕਿ ਅੱਜ ਨਹੀਂ ਤਾਂ ਕੱਲ ਜਦੋਂ ਕੇਸ ਠੰਡਾ ਹੋ ਗਿਆ, ਰੁਪਿੰਦਰ ਦੇ ਮਾਪਿਓ ਨੇ ਰੁਪਿੰਦਰ ਦੀ ਪੈਰਵਾਈ ਜਿਹੜੀ ਕਰਨੀ ਉਹ ਸ਼ੁਰੂ ਕਰ ਦਿੰਦੇ ਆ, ਕਿਉਂਕਿ ਆਂਦੇ ਨਹੁੰਆਂ ਨੂੰ ਕਦੇ ਮਾਸ ਵੱਖ ਨਹੀਂ ਹੁੰਦੇ। ਰੁਪਿੰਦਰ ਦਾ ਬਾਪ ਸਾਹਮਣੇ ਆ ਗਿਆ, ਉਹਨੇ ਭਾਵੁਕ ਹੋ ਕੇ ਅਪੀਲਾਂ ਕੀਤੀਆਂ, ਰੁਪਿੰਦਰ ਦੇ ਪਿੰਡ ਦੇ ਲੋਕ ਸਾਹਮਣੇ ਆ ਗਏ, ਪਰ ਰੁਪਿੰਦਰ ਨੂੰ ਜਨਮ ਦੇਣ ਵਾਲੀ ਮਾਂ ਉਹਨੇ ਕੋਈ ਜਿਹੜੀ ਪ੍ਰਤੀਕਿਰਿਆ ਨਹੀਂ ਦਿੱਤੀ। ਕੀ ਉਹ ਅੱਜ ਵੀ ਉਹਦਾ ਸੌਫਟ ਕਾਰਨਰ ਆ ਰੁਪਿੰਦਰ ਦੇ ਪ੍ਰਤੀ?
ਕੀ ਅੱਜ ਵੀ ਉਹ ਉਹਨੂੰ ਦੋਸ਼ੀ ਨਹੀਂ ਮੰਨਦੀ? ਕਿਉਂਕਿ ਮਾਵਾਂ ਕਦੇ ਵੀ ਜਿਹੜੀਆਂ ਆਪਦੀ ਧੀ ਪੁੱਤ ਨੂੰ ਕੋਈ ਮਾੜਾ ਚੰਗਾ ਸ਼ਬਦ ਨਹੀਂ ਕਹਿੰਦੀਆਂ। ਕੀ ਰੁਪਿੰਦਰ ਦੀ ਮਾਂ ਦਾ ਕੀ ਜਿਹੜਾ ਕਹਿਣਾ ਜਾਂ ਕੀ ਉਹਦਾ ਸੋਚਣਾ ਰੁਪਿੰਦਰ ਬਾਰੇ, ਇਹ ਜਾਣਨਾ ਵੀ ਬਹੁਤ ਜ਼ਰੂਰੀ ਆ। ਉਹਨੂੰ ਸਾਹਮਣੇ ਆਉਣਾ ਚਾਹੀਦਾ, ਦੱਸਣਾ ਚਾਹੀਦਾ, ਇਹ ਪ੍ਰਣ ਕਰਨਾ ਚਾਹੀਦਾ ਕਿ ਅੱਜ ਹੀ ਨਹੀਂ, ਅੱਜ ਮੀਡੀਆ ਕਵਰੇਜ ਮਿਲਦੀ ਆ, ਅੱਜ ਅਸੀਂ ਕਹਿ ਦਈਏ ਕਿ ਨਹੀਂ ਭਾਈ ਸਾਡਾ ਧੀ ਦੇ ਨਾਲ ਕੋਈ ਵਾਸਤਾ ਨਹੀਂ, ਉਹ ਧੀ ਖਵਾਉਣ ਦੇ ਲਾਇਕ ਨਹੀਂ, ਪਰ ਕੱਲ ਨੂੰ ਜਾ ਕੇ ਉਹ ਉਹਦੀ ਪੈਰਵਾਈ ਸ਼ੁਰੂ ਕਰ ਦੇਣ, ਫੇਰ ਗੁਰਵਿੰਦਰ ਦਾ ਪਿਤਾ ਕੁਲਦੀਪ ਸਿੰਘ ਉਹ ਪਹਿਲਾਂ ਹੀ ਵਿਚਾਰਾ ਮਾਰਿਆ ਗਿਆ, ਜਿਹਦਾ ਇੱਕੋ ਪੁੱਤ, ਉਹ ਵੀ ਬੇਹੱਦ ਸ਼ਰੀਫ, ਤੇ ਉਹ ਦੁਨੀਆ ਤੋਂ ਚਲਾ ਜਾਵੇ, ਉਹਦਾ ਅੱਧਾ ਸੰਸਾਰ ਤਾਂ ਉਦੋਂ ਹੀ ਜਿਹੜਾ ਖਤਮ ਹੋ ਜਾਂਦਾ। ਬਿਰਧ ਅਵਸਥਾ ਦੇ ਵਿੱਚ ਦੋਵੇਂ ਜੀ ਘਰੇ ਰਹਿ ਗਏ, ਉਹ ਸਾਰੀ ਦਿਹਾੜੀ ਰੋਈ ਕਰਲਾਈ ਜਾਂਦੇ ਆ, ਫਿਰ ਉਹਨਾਂ ਨੂੰ ਜ਼ਿਆਦੇ ਹੋਰ ਦੋਸ਼ ਲੱਗੂਗਾ। ਜਿੱਥੇ ਪਰਮਾਤਮਾ ਇਸ ਚੀਜ਼ ਦਾ ਨਿਆਂ ਕਰੂਗਾ, ਉੱਥੇ ਜਿਹੜੀਆਂ ਕੋਰਟ ਕਚਹਿਰੀਆਂ ਨੇ ਤਾਂ ਚਲੋ ਕਰਨਾ ਹੀ ਕਰਨਾ, ਪਰ ਚਾਹੀਦਾ ਇਹੀ ਆ ਆਪਦੀ ਗੱਲ ਦੇ ਉੱਤੇ ਸਟੈਂਡ ਕਰਨ। ਇਹ ਜਿਹੜਾ ਰੁਪਿੰਦਰ ਦਾ ਮਾਂ ਪਿਓ ਆ, ਇਹ ਉਹਦੀ ਜਿਹੜੀ ਰੁਪਿੰਦਰ ਹੈ ਇਹਦੀ ਪੈਰਵਾਈ ਬਿਲਕੁਲ ਨਾ ਕਰਨ।